ਇਸ ਸੀਸੀਟੀਵੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ। ਇਹ ਸੀਸੀਟੀਵੀ ਤੁਹਾਨੂੰ ਆਮ ਜਿਹੀ ਲੱਗੇਗੀ, ਪਰ ਇਸ ਦੇ ਵਿੱਚ ਇਸ ਕੁੜੀ ਨੇ ਵਾਹਵਾ ਹਿੰਮਤ ਵਾਲਾ ਕੰਮ ਕਰਕੇ ਦਿਖਾਇਆ। ਦਰਅਸਲ ਸਕੂਟੀ ਚੱਕਣ ਵਾਲਾ ਮੁੰਡਾ ਜਿਹੜਾ ਆ, ਉਹ ਘਰ ਦੇ ਬਾਹਰ ਆਉਂਦਾ ਆ, ਉਹਨੂੰ ਲੱਗਦਾ ਕਿ ਸ਼ਾਇਦ ਘਰ ਦੇ ਅੰਦਰ ਕੋਈ ਨਹੀਂ ਆ, ਪਰ ਇਸ ਹਿੰਮਤੀ ਕੁੜੀ ਨੇ ਘਰ ਤੋਂ ਬਾਹਰ ਨਿਕਲੀ ਤੇ ਇਸ ਦੇ ਨਾਲ ਜਿਹੜਾ ਆ ਪੰਗਾ ਲੈ ਲਿਆ। ਤੇ ਫਿਰ ਕੀ ਸੀਗਾ, ਦੇਖਦਿਆਂ ਹੀ ਦੇਖਦਿਆਂ ਤੁਸੀਂ ਆ ਦੇਖ ਲਓ ਕਿ ਕਿਵੇਂ ਪੂਰਾ ਟੱਬਰ ਬਾਹਰ ਆਉਂਦਾ ਹੈ ਤੇ ਇਹਨਾਂ ਦੀ ਸਕੂਟੀ ਬਚ ਜਾਂਦੀ ਹੈ। ਔਰ ਇਹ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਵਾਹ ਵਾਹ ਖੱਟ ਰਹੀ ਹੈ, ਕਿਉਂਕਿ ਕੁੜੀ ਵਾਹਵਾ ਉਦਮੀ ਨਿਕਲੀ ਆ ਔਰ ਇਸ ਨੇ ਆਪਣੀ ਸਕੂਟੀ ਬਚਾਈ ਹੈ, ਨਾਲ ਦੇ ਨਾਲ ਹਿੰਮਤ ਵੀ ਦਿਖਾਈ ਹੈ ਵੀ ਜੇਕਰ ਘਰਾਂ 'ਚ ਚੋਰ ਪੈਣ ਤੇ ਉਹਨਾਂ ਨੂੰ ਕਿੱਦਾਂ ਉਹਨਾਂ ਦੇ ਨਾਲ ਨਜਿੱਠਣਾ ਹੈ।
ਰੋਹਿਤਾਸ ਸਿੰਘ।
ਹਾਂ, ਕੀ ਮਾਮਲਾ ਕੀ ਹੋਇਆ ਕੱਲ ਜਿਹੜਾ ਦਾ ਮਾਮਲਾ ਸੀ ਕੱਲ ਦਾ?
ਮਾਮਲਾ ਪਹਿਲੇ ਤਾਂ ਮੈਨੂੰ ਪਤਾ ਨਹੀਂ ਸੀ ਇਸ ਗੱਲ ਬਾਰੇ।
ਹੂੰ।
ਮੈਂ ਘਰੇ, ਬਾਪੂ ਮੇਰਾ ਹੈਗਾ ਹੈ, ਉਹਦੇ ਕੋਲ ਬੈਠਾ ਸੀ ਤੇ ਪੌਣੇ ਚਾਰ ਵਜੇ ਮੇਰੇ ਸਾਥੀ ਦਾ ਫੋਨ ਆਇਆ ਮੇਰੇ ਕੋਲ।
ਹੂੰ ਹੂੰ ਹੂੰ।
ਕਹਿੰਦਾ, ਘਰੇ ਹੀ ਹੋ?
ਹੂੰ।
ਮੈਂਨੇ ਕਿਹਾ, ਹਾਂ, ਮੈਂ ਘਰੇ ਹੀ ਹਾਂ।
ਹੂੰ।
ਕਹਿੰਦਾ, ਦੇਖਿਓ ਘਰੇ ਜਾ ਕੇ ਕੀ ਗੱਲਬਾਤ ਹੈਗੀ ਹੈ। ਕਹਿੰਦਾ, ਉਹ ਕੋਈ ਚੋਰ ਚਾਰ ਆਇਆ ਹੋਇਆ, ਪਤਾ ਨਹੀਂ ਮੋਟਰਸਾਈਕਲ ਉਹ ਸਕੂਟੀ ਲੈ ਕੇ ਜਾਣ ਨੂੰ ਤਿਆਰ ਬੈਠਿਆ ਹੈ।
ਹੂੰ।
ਮੈਂ ਫਿਰ ਉੱਥੇ ਇਦਾਂ ਹੀ, ਹੁਣ ਤਾਂ ਮੈਂ ਕੁੜਤਾ ਹੀ ਪਾਇਆ, ਪਰ ਕੱਲ ਮੈਂ ਬਨੀਆਨ ਔਰ ਪ- ਪਜਾਮੇ 'ਚ ਹੀ ਸੀਗਾ ਬੈਠਿਆ ਉੱਥੇ।
ਹੂੰ। ਹੂੰ।
ਤੇ ਮੈਂ ਤੁਰੰਤ ਡਾਂਗ ਚੱਕੀ, ਮੈਂ ਫਟਾਫਟ ਉਧਰੋਂ ਨਿਕਲਿਆ ਤੇ ਇਹਨਾਂ ਦੇ ਪੜੋਸੀ ਸੀਗੇ ਇਹ
ਵੀਡੀਓ 'ਚ ਮੈਂ ਦੇਖ ਰਿਹਾ ਤੁਸੀਂ ਡਾਂਗਾ ਮਾਰ ਮਾਰ ਥੱਲੇ ਸੁੱਟ ਲਿਆ ਉਹਨੂੰ।
ਤੇ ਉਹੀ ਬ- ਬਾਤ ਦੀ ਹੋਈ ਨਾ ਇਹ ਤੋਂ।
ਹਾਂ।
ਤੇ ਉਸ ਵੇਲੇ ਇਹ ਦੋਨੋਂ ਸੀਗੇ ਇੱਥੇ ਤੇ ਮੈਂ ਦੂਰੋਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਜਾਣ ਨਾ ਦਿਓ ਜਰਾ, ਇਹਨੂੰ ਘੇਰ ਕੇ ਰੱਖ ਲ- ਘੇਰ ਕੇ ਰੱਖ ਲਿਓ ਇਹਨੂੰ ਬਸ।
ਹੂੰ। ਇੰਨੀ ਉਮਰ ਹੋਣ ਦੇ ਬਾਵਜੂਦ ਡਰ ਨਹੀਂ ਲੱਗਿਆ ਵੀ ਉਹ ਮੇਰੇ ਤੇ ਹਮਲਾ ਕਰ ਸਕਦਾ ਜਾਂ ਮੇਰਾ ਨੁਕਸਾਨ ਕਰ ਸਕਦਾ?
ਡਰ ਡ- ਡਰ ਦੀ ਗੱਲ ਤਾਂ ਇਹ ਹੈ ਕਿ ਜੇ ਮੈਨੂੰ ਨੌਂ ਸਾਲ ਇੱਥੇ ਹੋ ਗਏ, ਦਸਵੀਂ ਸਾਲ ਲੱਗ ਗਈ, ਤਾਂ ਚਾਰ ਪੰਜ ਵਾਰਦਾਤਾਂ ਮੇਰੇ ਨਾਲ ਹੋ ਚੁੱਕੀ ਨੇ।
ਹੂੰ। ਇੱਥੇ ਪਤਾ ਲੱਗਿਆ ਐਮਐਲਏ ਦਾ ਦਫ਼ਤਰ ਵੀ ਤੁਹਾਡੇ ਬਿਲਕੁਲ ਨਾਲ ਹੀ ਹੈ।
ਨਾਲ ਹੀ ਹੈ ਜੀ। ਐਮਐਲਏ ਸਾਹਿਬ ਕੀ ਕਰਨਗੇ, ਉਹ ਤਾਂ ਆਪ ਹੀ ਮੋਬਾਈਲ ਖੁਸਵਾਉਣ ਨੂੰ ਤਿਆਰ ਬੈਠੇ ਨੇ।
ਉਹ ਵਾਹ ਜੀ ਵਾਹ। ਸੋ ਕਿਹੜਾ ਮਹੱਲਾ ਕਿਹੜਾ ਇਹ?
ਮਹੱਲਾ ਇਹ ਐਮਜੇਕੇ ਨਗਰ ਵੀ ਲੱਗਦਾ ਹੈ ਤੇ ਸਤਗੁਰ ਨਗਰ ਵੀ ਲੱਗਦਾ ਹੈ। ਰੋਹਿਤਾਸ ਸਿੰਘ।
ਹਾਂ, ਕੀ ਮਾਮਲਾ ਕੀ ਹੋਇਆ ਕੱਲ ਜਿਹੜਾ ਦਾ ਮਾਮਲਾ ਸੀ ਕੱਲ ਦਾ?
ਮਾਮਲਾ ਪਹਿਲੇ ਤਾਂ ਮੈਨੂੰ ਪਤਾ ਨਹੀਂ ਸੀ ਇਸ ਗੱਲ ਬਾਰੇ।
ਹੂੰ।
ਮੈਂ ਘਰੇ, ਬਾਪੂ ਮੇਰਾ ਹੈਗਾ ਹੈ, ਉਹਦੇ ਕੋਲ ਬੈਠਾ ਸੀ ਤੇ ਪੌਣੇ ਚਾਰ ਵਜੇ ਮੇਰੇ ਸਾਥੀ ਦਾ ਫੋਨ ਆਇਆ ਮੇਰੇ ਕੋਲ।
ਹੂੰ ਹੂੰ। ਹੂੰ।
ਕਹਿੰਦਾ, ਘਰੇ ਹੀ ਹੋ?
ਹੂੰ।
ਮੈਂਨੇ ਕਿਹਾ, ਹਾਂ, ਮੈਂ ਘਰੇ ਹੀ ਹਾਂ।
ਹੂੰ।
ਕਹਿੰਦਾ, ਦੇਖਿਓ ਘਰੇ ਜਾ ਕੇ ਕੀ ਗੱਲਬਾਤ ਹੈਗੀ ਹੈ। ਕਹਿੰਦਾ, ਉਹ ਕੋਈ ਚੋਰ ਚਾਰ ਆਇਆ ਹੋਇਆ, ਪਤਾ ਨਹੀਂ ਮੋਟਰਸਾਈਕਲ ਉਹ ਸਕੂਟੀ ਲੈ ਕੇ ਜਾਣ ਨੂੰ ਤਿਆਰ ਬੈਠਿਆ ਹੈ।
ਹੂੰ।
ਮੈਂ ਫਿਰ ਉੱਥੇ ਇਦਾਂ ਹੀ, ਹੁਣ ਤਾਂ ਮੈਂ ਕੁੜਤਾ ਹੀ ਪਾਇਆ, ਪਰ ਕੱਲ ਮੈਂ ਬਨੀਆਨ ਔਰ ਪ- ਪਜਾਮੇ 'ਚ ਹੀ ਸੀਗਾ ਬੈਠਿਆ ਉੱਥੇ।
ਹੂੰ। ਹੂੰ।
ਤੇ ਮੈਂ ਤੁਰੰਤ ਡਾਂਗ ਚੱਕੀ, ਮੈਂ ਫਟਾਫਟ ਉਧਰੋਂ ਨਿਕਲਿਆ ਤੇ ਇਹਨਾਂ ਦੇ ਪੜੋਸੀ ਸੀਗੇ ਇਹ
ਵੀਡੀਓ 'ਚ ਮੈਂ ਦੇਖ ਰਿਹਾ ਤੁਸੀਂ ਡਾਂਗਾ ਮਾਰ ਮਾਰ ਥੱਲੇ ਸੁੱਟ ਲਿਆ ਉਹਨੂੰ।
ਤੇ ਉਹੀ ਬ- ਬਾਤ ਦੀ ਹੋਈ ਨਾ ਇਹ ਤੋਂ।
ਹਾਂ।
ਤੇ ਉਸ ਵੇਲੇ ਇਹ ਦੋਨੋਂ ਸੀਗੇ ਇੱਥੇ ਤੇ ਮੈਂ ਦੂਰੋਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਜਾਣ ਨਾ ਦਿਓ ਜਰਾ, ਇਹਨੂੰ ਘੇਰ ਕੇ ਰੱਖ ਲ- ਘੇਰ ਕੇ ਰੱਖ ਲਿਓ ਇਹਨੂੰ ਬਸ।
ਹੂੰ। ਇੰਨੀ ਉਮਰ ਹੋਣ ਦੇ ਬਾਵਜੂਦ ਡਰ ਨਹੀਂ ਲੱਗਿਆ ਵੀ ਉਹ ਮੇਰੇ ਤੇ ਹਮਲਾ ਕਰ ਸਕਦਾ ਜਾਂ ਮੇਰਾ ਨੁਕਸਾਨ ਕਰ ਸਕਦਾ?
ਡਰ ਡ- ਡਰ ਦੀ ਗੱਲ ਤਾਂ ਇਹ ਹੈ ਕਿ ਜੇ ਮੈਨੂੰ ਨੌਂ ਸਾਲ ਇੱਥੇ ਹੋ ਗਏ, ਦਸਵੀਂ ਸਾਲ ਲੱਗ ਗਈ, ਤਾਂ ਚਾਰ ਪੰਜ ਵਾਰਦਾਤਾਂ ਮੇਰੇ ਨਾਲ ਹੋ ਚੁੱਕੀ ਨੇ।
ਹੂੰ। ਇੱਥੇ ਪਤਾ ਲੱਗਿਆ ਐਮਐਲਏ ਦਾ ਦਫ਼ਤਰ ਵੀ ਤੁਹਾਡੇ ਬਿਲਕੁਲ ਨਾਲ ਹੀ ਹੈ।
ਨਾਲ ਹੀ ਹੈ ਜੀ। ਐਮਐਲਏ ਸਾਹਿਬ ਕੀ ਕਰਨਗੇ, ਉਹ ਤਾਂ ਆਪ ਹੀ ਮੋਬਾਈਲ ਖੁਸਵਾਉਣ ਨੂੰ ਤਿਆਰ ਬੈਠੇ ਨੇ।
ਉਹ ਵਾਹ ਜੀ ਵਾਹ। ਸੋ ਕਿਹੜਾ ਮਹੱਲਾ ਕਿਹੜਾ ਇਹ?
ਮਹੱਲਾ ਇਹ ਐਮਜੇਕੇ ਨਗਰ ਵੀ ਲੱਗਦਾ ਹੈ ਤੇ ਸਤਗੁਰ ਨਗਰ ਵੀ ਲੱਗਦਾ ਹੈ।